ਮੈਂ ਕਿਹਾ ਮਟਰ ਖਾ ਕੇ ਉਹ ਲਾ ਜੀ ਨੇ ਸਾਡੇ ਮੂੰਹਾਂ ਤੇ ਦਿਸੇ ਨਾ।
Happy Diwali, happy Diwali, happy Diwali ਵਾਸਤੇ ਭਾਈ ਬਣ ਰਹੇ ਨੇ ਗਰਮਾ ਗਰਮ ਮਟਰ।
ਹਾਂ, ਦਿਲਾਂ ਤੇ ਜੀ ਦਿਲਾਂ ਚ। ਨਹੀਂ, ਇਹ ਤਾਂ ਠੰਡੇ ਨੇ, ਬਣ ਕੇ ਗਰਮ ਹੋਣਗੇ ਬਾਈ।
ਬਣ ਕੇ ਗਰਮ ਹੋਣਗੇ।
ਹਾਂ, ਤਾਂ ਠੰਡੇ ਬਣਦੇ ਹੈਗੇ।
ਅੱਛਾ, ਇੱਧਰ ਆਟਾ ਗੁੰਨਿਆ ਪਿਆ, ਗਰਮ
ਗੱਲ ਕਰ ਹੈਗੇ ਗਰਮੀ ਨੇ, ਗਰਮ ਬੰਦੇ ਬਣਾ ਰਹੇ ਨੇ।
ਹਾਂ, ਗਰਮ ਹੋ ਜਾਣਗੇ ਜਦੋਂ ਬਣ ਕੇ ਕੜਾਹੀ ਚ ਪਾਤੇ।
ਬੰਦੇ ਬਣਾ ਰਹੇ ਨੇ। ਐਟੋਮੈਟਿਕ ਹੀ ਗਰਮ ਹੋ ਜਾਂਦੇ ਨੇ ਜਦੋਂ ਇਹ ਤੀਵੀਆਂ ਗਰਮ ਹੋ ਜਾਣ। ਆਹ ਦੇਖੋ ਵੀ ਕੜਾਹੀ ਆ ਨਵਾਂ ਲਿਆਂਦਾ, ਮਹੂਰਤ ਕਰਤੀ ਦੀਵਾਲੀ ਵਾਲੇ ਦਿਨ।
ਹਾਂ,
ਅਤੇ ਵੇਲਣਾ ਵੀ ਹੋ ਟੰਗ ਕੇ ਰੱਖਦੀਆਂ ਨੇ ਇਹ ਮੋਰੇ 'ਚ ਵੀ, ਜੇ ਕੋਈ ਤਿੰਨ ਪੰਜ ਕਰੇ ਤਾਂ ਉਵੇਂ ਵੀ ਕਰ ਦਿੰਦੀਆਂ ਨੇ ਫਿਰ। ਹੈਂ, ਇਹ ਚਲੋ ਵੀ ਕਦੋਂ ਕੁ ਚੜਾਉਂਗੇ ਭਾਈ ਕੜਾਹੀ?
ਬਸ ਜਿਹੜੀ ਵੀ ਪਈ ਪਾਉਣੇ ਆ ਵਿੱਚ ਬਣਾ ਕੇ।
ਅੱਛਾ ਜੀ,
ਬੱਸਾ ਬਣਾ ਕੇ ਦੇਣਾ।
ਸਫਾਈ ਰੱਖੋ ਜੀ ਮਾੜੀ ਮੱਖੀ ਮੁੱਖੀ ਤੋਂ।
ਮੱਖੀ ਬਣਾ ਫਿਰ ਜੀ ਨੀ ਲੱਗਦਾ, ਜੱਟਾਂ ਦੇ ਮੱਖੀ ਹੁੰਦੀਆਂ ਨੇ।
ਅੱਛਾ ਜੀ,
ਇੱਕ ਅੱਧੀ ਮੱਖੀ ਦੇ ਵਿੱਚ ਖਾ ਲੈਣੀ ਚਾਹੀਦੀ ਪਾ ਕੇ।
ਅੱਛਾ।
ਹਲਵਾਈਆਂ ਕੋਲੇ ਪਤਾ ਨਹੀਂ ਕੀ ਕੁਛ ਹੁੰਦਾ, ਆਪਣੇ ਤਾਂ ਕੱਲੀਆਂ ਮੱਖੀਆਂ ਨੇ।
ਹਲਵਾਈ ਤਾਂ ਨਾਲ ਚੂਹੇ ਵੀ ਭੋਰ ਭੋਰ ਪਾਉਂਦੇ ਨੇ ਨੱਕ ਵਾਲੇ।
ਹਾਂ, ਖੁਰਕ ਖਰਕ ਕੇ ਹੀ ਪਾਉਂਦੇ, ਮੈਲ ਵੀ ਵਿੱਚ।
ਬਾਹਾਂ ਦਾ ਮੁੜਕਾ ਵੀ ਵਿੱਚ ਪਾਉਂਦੇ ਆ।
ਹਾਂ,
ਲੈ ਚਲੋ ਪਕਾਓ ਫਿਰ। ਚੜ੍ਹ ਗਈ ਭੱਠੀ ਅਤੇ ਕੜਾਹੀ ਤੱਤੀ, ਅਤੇ ਜੇ ਕਿਸੇ ਨੇ ਲੂਣ ਮਿਰਚ ਵੱਧ ਮੰਗਿਆ ਤਾਂ ਹੋ ਪਿਆ ਮੋਰੇ 'ਚ ਝੁਰਲੂ, ਉਹਦੀ ਫੇਰ ਦੇਣਗੀਆਂ।
ਉਹ ਪਾਉਂਗੀ, ਖੜ ਜਾ।
ਕੱਬੀਆਂ ਨੇ ਥੋੜ੍ਹੀਆਂ ਜਿਹੀਆਂ। ਠਾਤਾ ਡੂੰਡਾ ਨਵੀਂ ਕੜਾਹੀ 'ਚ। ਲੈ ਦੇ ਦੇ ਕੋਈ ਮਿੱਠਾ ਮੁੱਠਾ ਦੇਖ ਲਈਏ,
ਨੂਨ ਵਾਲੇ ਚ ਮਿੱਠਾ ਹੁੰਦਾ।
ਨੂਣ ਦੇਖ ਲਈਏ। ਚੱਲ ਗੁੱਸਾ ਕਾਹਨੂੰ ਕਰਦੀ ਚੇਲੀਏ। ਚੱਪਣ ਚੁੱਪਣ ਜਮਾਂ ਪੁਰਾਣੇ ਜ਼ਮਾਨੇ ਦਾ ਚੁੱਲ੍ਹਾ ਚੱਲ੍ਹਾ ਬਣਾਇਆ ਜਮਾਂ, ਤਿਆਰ ਤਾਂ ਕੀਤਾ। ਸਭ ਫਿਰਦੇ ਨੇ। ਘੈਂਟ ਹੈ ਜੀ, ਬਹੁਤ ਘੈਂਟ ਹੈ। ਘਰ ਦੀ ਚੀਜ਼ ਘਰ ਦੀ ਹੁੰਦੀ ਆ।
200 ਦੇ ਦੇਣਗੇ, ਇੰਨੇ ਕੁ ਲੈਣ ਵਗ ਜਾਓ।
ਇੰਨੇ ਕੁ ਲੈਣ ਵਗ ਜਾ, 200 ਦੇ ਦੇਣਗੇ।
ਐ ਨਹੀਂ ਪਤਾ ਸੁਸਰੀ ਵਾਲਾ ਮੈਦਾ ਪਾ ਦੇਣ ਵਿੱਚ, ਜੀਆਂ ਵਾਲਾ, ਤੇ ਸੜੇ ਤੇਲ ਨਾਲ ਬਣਾਉਣਗੇ, ਘਰ ਦਾ ਸਰੋਂ ਦਾ ਤੇਲ ਹੈਗਾ।
ਹਾਂ, ਨਾਲੇ ਮੁੜਕਾ ਵੀ ਪਾਉਣਗੇ।
ਹਾਂ, ਘਰ ਦਾ ਤੇਲ, ਘਰ ਦਾ ਆਟਾ, ਸਾਰਾ ਕੁਝ ਘਰ ਦਾ, ਘਰ ਦਾ ਜੀਰਾ, ਸਾਰਾ ਕੁਝ ਹੀ ਘਰ ਦਾ ਬਾਈ।
ਸਾਰਾ ਕੁਝ ਹੀ ਘਰ ਦਾ ਹੈ, ਜਦੋਂ ਘਰ ਵਾਲੀ ਘਰ ਦੀ ਹੈ, ਸਾਰਾ ਕੁਝ ਘਰ ਦਾ।
ਦੇਸੀ ਘਿਓ ਵੀ ਘਰ ਦਾ। ਹਾਂ,
ਆਪਣਾ ਤੇਲ ਦੇਖੋ ਮੁਗਲੈਲ ਵਰਗਾ। ਉਹਨਾਂ ਦਾ ਹਲਵਾਈਆਂ ਦਾ ਤੇਲ ਹੁੰਦਾ ਜਮਾ ਕਾਲਾ ਡੰਜ ਲੁੱਕ ਵਰਗਾ।
ਮਿਲਾਵਟ ਹੁੰਦੀ ਹੈ ਉਹਨਾਂ ਦੀ।
ਉਹਨਾਂ ਦਾ ਲਾਲਚ ਹੁੰਦਾ, ਜਿੱਦੇ ਤੋਂ ਲੈ ਕੇ ਢਾਬਾ ਬਣ ਜਾਂਦਾ ਉਦੇ ਤੋਂ ਲੈ ਕੇ ਬਾ ਮੁੜ ਕੇ ਉਹ ਚੱਕਦੇ ਨਹੀਂ।
ਉਹਦੇ ਤੇ ਕੜਾਹੀ 'ਚ ਤੇਲ ਪਾਉਂਦੇ ਉਹ। ਹੋਰ ਕੀ ਬਾਤ
ਸਾਫ ਸਫਾਈ ਵਧੀਆ ਜ਼ਰੂਰੀ ਹੈ ਭਾਈ, ਆਪਦੇ ਘਰੇ ਬਣਾ ਕੇ ਖਾ ਲਓ ਦੀਵਾਲੀ ਵਾਲੇ ਦਿਨ, ਬਾਹਰ ਦੁਕਾਨਾਂ ਦਾ ਲਾਲਚ ਨਾ ਕਰੋ। ਸਾਰਿਆਂ ਨੂੰ ਬੇਨਤੀ ਹੈ ਵੀ ਘਰੇ ਬਣਾ ਕੇ ਖਾਓ ਜਿਹੜੀ ਚੀਜ਼ ਜੀਅ ਕਰਦਾ। ਹਰ ਇੱਕ ਚੀਜ਼ ਆਪਾਂ ਬਣਾ ਸਕਦੇ ਹੁੰਦੇ ਹਾਂ ਘਰੇ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਦੁਕਾਨਾਂ 'ਤੇ ਨਾ ਭੱਜਿਆ ਕਰੋ। ਠੀਕ ਹੈ ਜੀ।
ਤੇ ਹੈਗੇ ਡੁੱਲਾ।
ਆਹ ਦੇਖੋ ਘਰੇ ਮੱਠੀਆਂ ਪਕਾਈਆਂ, ਛਿੱਲਾਂ ਖੇਡਣੇ ਇਕੱਲੇ ਲਿਆਵਾਂਗੇ, ਹੋਰ ਕੁਛ ਨਹੀਂ ਲਿਆਉਂਦੇ।
ਮੱਠੀਆਂ ਪਕਾਈਆਂ। ਖੇਡਣਾ ਖੇਡਣਾ ਵੀ ਨਹੀਂ ਚਾਹੇ।
ਛਿੱਲਾਂ ਖੇਡਣੇ ਲਿਆਵਾਂਗੇ ਇਕੱਲੇ, ਹੋਰ ਨਹੀਂ ਲਿਆਉਂਦੇ ਆਪਾਂ। ਮਠਿਆਈ ਆਪਾਂ ਘਰੇ ਬਣਾ ਲਾਂਗੇ ਆਪਦਾ। ਬਿਮਾਰ ਹੋਣਾ ਜੀ ਹੁਣ ਬਾਹਰੋਂ ਚੀਜ਼ ਲਿਆਉਣੀ ਹੈ। ਠੀਕ ਹੈ ਜੀ।